ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਇੱਕ ਉਸ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀ ਸੰਗਤ ਵੱਲੋਂ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਕਹਿ ਦਈਏ ਕਿ ਅਨੋਖੇ ਲੰਗਰ ਦੀ ਜਿਹੜੀ ਹੈਗੀ ਆ ਉਹ ਸੇਵਾ ਕੀਤੀ ਜਾ ਰਹੀ ਹੈ। ਔਰ ਇਸ ਸੇਵਾ ਦੇ ਨਾਲ ਨਾਲ ਇੱਥੋਂ ਦੇ ਜਿਹੜੇ ਨੌਜਵਾਨ ਨੇ, ਉਹ ਵੀ ਕਹਿ ਦਈਏ ਕਿ ਗੁਰੂ ਘਰ ਦੇ ਨਾਲ ਅਜਿਹੇ ਜੁੜੇ ਨੇ ਕਿ ਉਹਨਾਂ ਵੱਲੋਂ ਰੋਜ਼ਾਨਾ ਹੀ ਇੱਥੋਂ ਪਿੰਡ ਛੱਜਲਵੱਡੀ ਤੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਹਾਲ ਦੇ ਵਿੱਚ ਸੇਵਾ ਲਈ ਜਾਇਆ ਜਾਂਦਾ ਹੈ ਔਰ ਰੋਜ਼ਾਨਾ ਹੀ ਇਹ ਰੂਟੀਨ ਜਿਹੜੀ ਹੈਗੀ ਇੱਥੋਂ ਦੇ ਨੌਜਵਾਨਾਂ ਦੀ ਹੈ। ਤਾਂ ਮੈਂ ਇਸ ਸਮੇਂ ਛੱਜਲਵੱਡੀ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤੁਸੀਂ ਦੇਖੋਗੇ ਕਿ ਸਾਹਮਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਸਾਗ ਅਤੇ ਮੱਕੀ ਦੀ ਰੋਟੀ ਦੇ ਲੰਗਰ ਦਾ ਜਿਹੜਾ ਹੈਗਾ ਹੈ ਉਹ ਇੱਥੇ ਪੋਸਟਰ ਜਿਹੜਾ ਲੱਗਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਸ ਦੇ ਨਾਲ ਹੀ ਅੱਗੇ ਜਿਹੜੀ ਹੈਗੀ ਆ ਸੇਵਾ ਇੱਥੇ ਚੱਲ ਰਹੀ ਹੈ। ਇੱਥੇ ਨੌਜਵਾਨ ਜਿਹੜੇ ਨੇ ਜਾਂ ਸਥਾਨਕ ਪਿੰਡ ਵਾਸੀ ਨੇ, ਜਿਨ੍ਹਾਂ ਵੱਲੋਂ ਇਹ ਸੇਵਾ ਹਰ ਸਾਲ ਕੀਤੀ ਜਾਂਦੀ ਹੈ। ਔਰ ਰੋਜ਼ਾਨਾ ਜੋ ਰੂਟੀਨ ਮੈਂ ਪਹਿਲਾਂ ਤੁਹਾਡੇ ਨਾਲ ਜ਼ਿਕਰ ਕੀਤਾ ਸੀਗਾ ਕਿ ਰੋਜ਼ਾਨਾ ਰੂਟੀਨ ਦੇ ਵਿੱਚ ਇੱਥੋਂ ਦੇ ਜਿਹੜੇ ਨੌਜਵਾਨ ਨੇ ਉਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਦੇ ਵਿੱਚ ਸੇਵਾ ਦੇ ਲਈ ਜਾਂਦੇ ਨੇ। ਤਾਂ ਪਿੰਡ ਦੇ ਮੋਹਤਬਰ ਮੌਜੂਦ ਨੇ। ਪਹਿਲਾਂ ਤਸਵੀਰਾਂ ਜਿਹੜੀਆਂ ਹੈਗੀਆਂ ਇੱਥੋਂ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੀਆਂ ਬੀਬੀਆਂ, ਮਾਤਾਵਾਂ, ਭੈਣਾਂ ਜਿਹੜੀਆਂ ਨੇ ਉਹ ਇੱਥੇ ਸੇਵਾ ਕਰ ਰਹੀਆਂ ਨੇ। ਸਾਗ ਅਤੇ ਮੱਕੀ ਦੀ ਰੋਟੀ ਦਾ ਜਿਹੜਾ ਲੰਗਰ ਹੈਗਾ ਹੈ, ਉਹ ਇੱਥੇ ਤਿਆਰ ਕੀਤਾ ਜਾ ਰਿਹਾ ਹੈ ਔਰ ਬੜੇ ਹੀ ਸੋਹਣੇ ਢੰਗ ਦੇ ਨਾਲ ਪੂਰਾ ਪਿੰਡ ਜਿਹੜਾ ਹੈਗਾ ਇੱਥੇ ਸੇਵਾ ਕਰਦਾ ਹੋਇਆ ਨਜ਼ਰ ਆ ਰਿਹਾ। ਔਰ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਊਗੀ, ਉੱਥੇ ਉੱਥੇ ਜਿਹੜੀਆਂ ਮਾਤਾਵਾਂ, ਭੈਣਾਂ ਨੇ, ਬੀਬੀਆਂ ਨੇ, ਵੀਰ ਨੇ, ਉਹ ਸਾਰੇ ਇੱਥੇ ਸੇਵਾ ਕਰ ਰਹੇ ਨੇ। ਪਿੰਡ ਦੇ ਜਿਹੜੇ ਲੋਕ ਨੇ ਉਹ ਵੀ ਇੱਥੇ ਮੌਜੂਦ ਨੇ ਔਰ ਉਹਨਾਂ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਹੈਗਾ। ਔਰ ਪਹਿਲਾਂ ਇਹ ਵੀ ਦੱਸ ਦਈਏ ਕਿ ਲੰਗਰ ਜਿਹੜਾ ਹੈਗਾ ਹੈ, ਇੱਕ ਦੋ ਦਿਨ ਪਹਿਲਾਂ ਤੋਂ ਤਿਆਰੀ ਜਿਹੜੀ ਹੈਗੀ ਇੱਥੋਂ ਦੀ ਸ਼ੁਰੂ ਹੋ ਜਾਂਦੀ ਹੈ ਔਰ ਨਾਲ ਦੇ ਨਾਲ ਹੀ ਇੱਥੋਂ ਦੇ ਜਿਹੜੇ ਕਹਿ ਦਈਏ ਕਿ ਸਮੂਹ ਪਿੰਡ ਵਾਸੀ ਆ, ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਹੈ ਉਹ ਇਹ ਸੇਵਾ ਜਿਹੜੀ ਨੇ ਕਰਦੇ ਨੇ। ਸਰ, ਕੀ ਨਾਂ ਹੈਗਾ ਤੁਹਾਡਾ? ਆ ਜਾਓ, ਇਸ ਤਰਫ ਆ ਜਾਓ। ਕੀ ਨਾਮ ਹੈਗਾ ਜੀ ਤੁਹਾਡਾ?
ਹਾਂਜੀ, ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ।
ਹਾਂਜੀ।
ਅਮਰਜੀਤ ਸਿੰਘ ਜੀ, ਕਦੋਂ ਤੋਂ ਇਹ ਜਿਹੜਾ ਲੰਗਰ ਹੈਗਾ ਹੈ ਉਹ ਚੱਲ ਰਿਹਾ? ਆ ਜਾਓ ਜੀ, ਇੱਧਰ ਆ ਜਾਓ।
ਪਹਿਲਾਂ ਤੇ ਮੈਂ ਸਮੁੱਚੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਨਗਰ ਛੱਜਲਵੱਡੀ ਵਿੱਚ ਆਪ ਪਹੁੰਚੇ ਹੋ। ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਸਾਡੇ ਨਗਰ ਦੇ ਵਿੱਚ ਪਹੁੰਚੇ ਹੋ। ਤੇ ਸਮੁੱਚੀਆਂ ਸਾਧ ਸੰਗਤ ਨੂੰ ਅਸੀਂ ਫਿਰ ਹੱਥ ਜੋੜ ਕੇ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਛੱਜਲਵੱਡੀ ਦੇ ਉੱਤੇ ਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ, ਅਪਾਰ ਰਹਿਮਤ ਹੈ ਕਿ ਇੱਥੋਂ ਰੋਜ਼ਾਨਾ ਰੂਟੀਨ ਦੇ ਵਿੱਚ ਅੰਮ੍ਰਿਤ ਵੇਲੇ ਸੰਗਤਾਂ ਜਿਹੜੀਆਂ ਉਹ ਸ੍ਰੀ ਦਰਬਾਰ ਸਾਹਿਬ ਵਾਸਤੇ ਸੰਗਤ ਜਿਹੜੀ ਸੇਵਾ ਕਰਨ ਵਾਸਤੇ ਪਹੁੰਚਦੀ ਹੈ। ਬੀਬੀਆਂ ਭੈਣਾਂ ਵੀ, ਸਾਡੀਆਂ ਸਤਿਕਾਰਯੋਗ ਮਾਤਾਵਾਂ ਔਰ ਨੌਜਵਾਨ ਜਿਹੜੇ ਵੀਰ ਆ, ਉਹ ਉੱਥੇ ਰੋਜ਼ਾਨਾ ਡੇਲੀ ਜਿਹੜਾ ਅੰਮ੍ਰਿਤ ਵੇਲੇ ਤਕਰੀਬਨ ਇੱਥੋਂ 3 ਕੁ ਵਜੇ ਦੇ ਨਾਲ ਚੱਲ ਕੇ ਤੇ ਉੱਥੇ 4 ਵਜੇ ਤੋਂ ਪਹਿਲਾਂ ਪਹਿਲਾਂ ਇਹ ਉੱਥੇ ਦਰਬਾਰ ਸਾਹਿਬ ਪਹੁੰਚ ਜਾਂਦੇ ਆ। ਉਹ ਆ ਸਾਡੇ ਨਗਰ ਦੀ ਰੂਟੀਨ ਦੇ ਵਿੱਚ ਡੇਲੀ ਦੀ ਸੇਵਾ। ਉਸ ਤੋਂ ਬਾਅਦ ਇਹ ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਸਰਬੱਤ ਸੰਗਤਾਂ ਨੂੰ ਪਹਿਲਾਂ ਤੇ ਅਸੀਂ ਵਧਾਈ ਦਿੰਦੇ ਹਾਂ ਗੁਰੂ ਮਹਾਰਾਜ ਜੀ ਦੇ ਇਸ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਸਭਨਾਂ ਨੂੰ। ਜਿਹੜੀਆਂ ਸੰਗਤਾਂ ਮਨਾ ਰਹੀਆਂ, ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਔਰ ਸਾਡੇ ਨਗਰ ਦੇ ਵਿੱਚੋਂ ਇਹ ਸੇਵਾ ਜਿਹੜੀ ਹੈ, ਇਹ ਹਰ ਸਾਲ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਜਿਹੜਾ ਉਹ ਇੱਥੋਂ ਬਣਾ ਕੇ ਨੌਜਵਾਨ ਭੈਣਾਂ ਮਾਤਾਵਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਦਰਬਾਰ ਸਾਹਿਬ ਕੱਲ ਨੂੰ ਤਕਰੀਬਨ 4 ਵਜੇ ਸੰਗਤ ਨੇ ਉੱਥੇ ਪਹੁੰਚ ਜਾਣਾ ਹੈ। ਇਹ ਸੰਗਤ ਹਾਂਜੀ, ਤੜਕੇ 4 ਵਜੇ ਇਹ ਸਾਰੀ ਸੰਗਤ ਨੇ ਲੈ ਕੇ ਤੇ ਉੱਥੇ ਜਿੰਨਾ ਵੀ ਲੰਗਰ ਹੈਗਾ ਉਹ ਉੱਥੇ ਸ਼ੁਰੂ ਕਰ ਦੇਣਾ।
ਤੜਕੇ ਜੀ?
ਤਕਰੀਬਨ 6-7 ਵਜੇ ਤੱਕ ਹੀ ਉੱਥੇ ਸੰਗਤ ਇੰਨੀ ਹੁੰਦੀ ਕਿ 2, 3, 4 ਘੰਟੇ ਦੇ ਵਿੱਚ ਹੀ ਸਮਾਪਤੀ ਜਿਹੜੀ ਹੋ ਜਾਂਦੀ ਆ। ਔਰ ਇਸੇ ਤਰ੍ਹਾਂ ਹੀ ਉੱਥੇ ਇਹ ਜਿਹੜਾ ਲੰਗਰ ਆ ਇਹ ਵਰਤਾਇਆ ਜਾਵੇਗਾ। ਫਿਰ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਕਿ ਇਹ ਲੰਗਰ ਤਿਆਰ ਹੋ ਰਿਹਾ, ਇਹ ਜਿਹੜੀ ਪਾਲਕ ਬੀਜੀ ਹੈ, ਸਾਗ ਬੀਜਿਆ ਹੈ, ਇਹ ਪੈਲੀ ਜਿਹੜੀ ਆ ਇਹਦਾ ਤਕਰੀਬਨ ਇਹਨਾਂ ਨੌਜਵਾਨਾਂ ਨੇ ਇੱਕ ਮਹੀਨਾ ਪਹਿਲਾਂ ਬੰਦੋਬਸਤ, 2 ਮਹੀਨੇ ਪਹਿਲਾਂ ਬੰਦੋਬਸਤ ਕਰਨ ਲੱਗ ਜਾਂਦੇ ਆ ਕਿ ਇਹ ਜਿਹੜੀ ਆਪਾਂ ਖੇਤੀ ਹੈ ਕਿੱਥੇ ਬੀਜਣੀ ਆ।
ਇਹ ਕਹਿਣ ਤੋਂ ਭਾਵ ਹੈ ਕਿ ਜਿਹੜੀ ਇਹ ਸਾਗ ਜਿਹੜਾ ਵਾ ਉਹ ਐਡਵਾਂਸ ਦੇ ਵਿੱਚ ਇਸ ਲੰਗਰ ਸੇਵਾ ਦੇ ਲਈ ਹੀ ਪਹਿਲਾਂ ਤੋਂ ਹੀ?
ਹਾਂ, ਪਹਿਲਾਂ ਤੋਂ ਹੀ ਪੈਲੀ ਜਿਹੜੀ ਆ ਉਹ ਇੱਥੇ ਵੀਰ ਜਿਨ੍ਹਾਂ ਨੇ ਸੇਵਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਲੈਣੀ ਆ, ਉਹ ਪੈਲੀ ਛੱਡ ਦਿੰਦੇ ਆ ਕਿ ਤੁਸੀਂ ਆਪਣਾ ਸਾਗ ਬੀਜ ਲਓ, ਤੁਸੀਂ ਆਪਣੀ ਪਾਲਕ ਬੀਜ ਲਓ। ਤੇ ਉਹ ਪਾਲਕ ਸਾਗ ਜਿਹੜਾ ਇਹ ਆਪਣਾ ਇੱਥੋਂ ਵੱਢ ਕੇ, ਮੰਡੀ ਚੋਂ ਨਹੀਂ ਖਰੀਦਿਆ ਜਾਂਦਾ, ਇਹ ਆਪਣਾ ਪੈਲੀ ਦੇ ਵਿੱਚੋਂ ਵੱਢ ਕੇ ਸਾਗ ਤੇ ਪਾਲਕ ਜਿਹੜੀ ਆ ਉਹ ਤਿਆਰ ਕੀਤਾ ਜਾਂਦਾ। ਫਿਰ ਮੱਕੀ ਦੀਆਂ ਰੋਟੀਆਂ ਜਿਸ ਤਰ੍ਹਾਂ ਆਪ ਦੇਖ ਰਹੇ ਹੋ ਕਿ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਬਣਾ ਰਹੀਆਂ। ਔਰ ਆ ਮੱਕੀ ਦੀ ਰੋਟੀ ਆਪ ਦੇਖ ਰਹੇ ਹੋ ਕਿ ਮੱਕੀ ਦੀ ਰੋਟੀ ਜਿਹੜੀ ਆ ਉਹ ਬਣ ਰਹੀ ਆ ਤੇ ਇਸ ਨੂੰ ਫਿਰ ਪੈਕ ਕੀਤਾ ਜਾਣਾ। ਇਸ ਤੋਂ ਬਾਅਦ ਇਹਦੀ ਪੈਕਿੰਗ ਹੋਣੀ ਹੈ, ਮੱਕੀ ਦੀ ਰੋਟੀ ਵੀ ਪੈਕ ਹੋਣੀ ਹੈ, ਉਸ ਦੇ ਨਾਲ ਸਾਗ ਜਿਹੜਾ ਉਹ ਕੱਲੇ ਕੱਲੇ ਵਾਸਤੇ ਜਿਹੜਾ ਵਾ ਉਹ ਸਾਗ ਜਿਹੜਾ ਉਹ ਆਪਾਂ ਪੈਕ ਕਰਨਾ। ਇਹ ਬੜੀ ਵੱਡੀ ਸੇਵਾ ਵਾ, ਪਰ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਬਹੁਤ ਹੀ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਸਾਡੇ ਨਗਰ ਦੇ ਛੱਜਲਵੱਡੀ ਦੇ ਵਿੱਚ ਇਹ ਬੜੀ ਵੱਡੀ ਸੇਵਾ ਗੁਰੂ ਵੱਲੋਂ ਬਖਸ਼ਿਸ਼ ਕੀਤੀ ਗਈ ਹੈ। ਅਗਾਂਹ ਤੋਂ ਵੀ ਅਸੀਂ ਮਹਾਰਾਜ ਅਗਾੜੀ ਅਰਦਾਸ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਵਾ ਬੁਰਾਈਆਂ ਨਗਰ ਦੀਆਂ ਖਤਮ ਕਰਕੇ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਸੇਵਾ ਦੇ ਵਿੱਚ ਲਾਇਆ ਜਾਵੇ, ਗੁਰੂ ਮਹਾਰਾਜ ਆਪਣੇ ਨਾਲ ਜੋੜ ਕੇ ਰੱਖਣ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਪਰਮਪ੍ਰੀਤ ਸਿੰਘ ਜੀ ਸਾਬੀ ਜੀ, ਜੋ ਸਰਪੰਚ ਸਾਹਿਬ ਇਸ ਵੇਲੇ ਉਹ ਸੇਵਾ ਸਰਪੰਚੀ ਦੀ ਕਰ ਰਹੇ ਆ, ਉਹਨਾਂ ਵੱਲੋਂ ਵੀ ਆ ਸੰਗਤ ਨੂੰ ਸਰੋਪਾ ਦੀ ਬਖਸ਼ਿਸ਼ ਦੇ ਕੇ ਉਹਦੇ ਨਾਲ ਨਵਾਜਿਆ ਗਿਆ ਹੈ, ਕਿਉਂਕਿ ਇਹਨਾਂ ਸੰਗਤਾਂ ਦਾ, ਭੈਣਾਂ ਦਾ, ਮਾਤਾਵਾਂ ਦਾ ਜਿਹੜਾ ਬੜਾ ਵੱਡਾ ਯੋਗਦਾਨ ਹੈ ਤੇ ਨੌਜਵਾਨਾਂ ਦਾ ਬੜਾ ਵੱਡਾ ਯੋਗਦਾਨ ਆ। ਇਸ ਵਾਸਤੇ ਸਮੁੱਚੀ ਗ੍ਰਾਮ ਪੰਚਾਇਤ ਛੱਜਲਵੱਡੀ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਤੇ ਸਨਮਾਨਿਤ ਕਰਨ ਵਾਸਤੇ ਸਮੂਹ ਨਗਰ ਪੰਚਾਇਤ ਛੱਜਲਵੱਡੀ ਉਹ ਇੱਥੇ ਪਹੁੰਚੇ ਆ ਤੇ ਸਾਡੀਆਂ ਸਤਿਕਾਰਯੋਗ ਭੈਣਾਂ ਮਾਤਾਵਾਂ ਇਸੇ ਤਰ੍ਹਾਂ ਆਪ ਦੇਖ ਰਹੇ ਹੋ ਜਿਸ ਤਰ੍ਹਾਂ ਕਿ
ਤੇ ਕਿੰਨਾ ਕੁ ਜਿਹੜੀ ਆਪਾਂ ਵੈਸੇ ਕਹੀਏ ਕਿ ਕਿੰਨੀ ਕੁ ਲਾਗਤ ਜਿਹੜੀ ਹੈਗੀ ਆ ਇੱਥੇ ਆਟੇ ਦੀ, ਮੱਕੀ ਦੇ ਆਟੇ ਦੀ ਹੈਗੀ ਆ, ਕਿੰਨਾ ਕੁ ਸਾਗ ਜਿਹੜਾ ਹੈਗਾ ਵਾ ਉਹ ਲੱਗ ਜਾਂਦਾ ਇੱਥੇ?
ਇਹ ਜੇ ਤੁਸੀਂ ਹਿਸਾਬ ਲਾਓ ਤੇ ਵੇਖੋ ਕੁਇੰਟਲਾਂ ਦੇ ਹਿਸਾਬ ਨਾਲ ਆ, ਤੇ ਸਾਗ ਜਿਹੜਾ ਉਹ ਤਕਰੀਬਨ ਅੱਧਾ ਕਿੱਲਾ ਪੈਲੀ ਦਾ ਜਿਹੜਾ ਉਹ ਬੀਜਿਆ ਹੁੰਦਾ।
ਅੱਧਾ ਕਿੱਲਾ ਪਹਿਲਾਂ ਬੀਜਿਆ ਜਾਂਦਾ ਹੈ।
ਹਾਂ ਦਾ ਪਹਿਲਾਂ ਅੱਧਾ ਅੱਧਾ ਕਿੱਲਾ ਤਕਰੀਬਨ ਬੀਜਿਆ ਜਾਂਦਾ, ਨਾਲ ਜਿਹੜੀ ਪਾਲਕ ਆ, ਪਾਲਕ ਜਿਹੜੀ ਉਹ ਬੀਜੀ ਜਾਂਦੀ ਆ ਤੇ ਉਹਦੇ ਵਿੱਚੋਂ ਇਹ ਸੰਗਤਾਂ ਦਾ ਬਿਲਕੁਲ ਆਪਾਂ ਸੁੱਚ ਮਤਾਨ ਦੇ ਨਾਲ ਵੇਖੋ, ਕੱਲ ਇਹਨਾਂ ਨੇ ਸਾਗ ਲਿਆਂਦਾ, ਫਿਰ ਇੱਥੇ ਧੋਤਾ ਸਾਗ ਨੂੰ, ਬਿਲਕੁਲ ਸਾਫ ਸਫਾਈਆ ਕਰਕੇ ਗਰਮ ਪਾਣੀ ਦੇ ਵਿੱਚ ਦੀ ਕੱਢ ਕੇ ਉਸ ਤੋਂ ਬਾਅਦ ਜਿਹੜਾ ਉਹਨੂੰ ਪਕਾਇਆ ਜਾਂਦਾ, ਕਿਉਂਕਿ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ, ਕਿਉਂਕਿ ਗੁਰੂ ਮਹਾਰਾਜ ਜੀ ਦੀ ਸੁੱਚ ਮਤਾਨ ਜਿਹੜੀ ਆ ਉਹਨੂੰ ਪਹਿਲਾਂ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ।
ਹੂੰ ਹੂੰ ਹੂੰ
ਤੇ ਗੁਰੂ ਮਹਾਰਾਜ ਜੀ ਦਾ ਇਹ ਜਿਹੜਾ ਲੰਗਰ ਆ ਇਹ ਤਿਆਰ ਹੋਣਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣੀਆਂ, ਇਸ ਵਾਸਤੇ ਵੱਡੇ ਉਪਰਾਲੇ। ਤੇ ਫਿਰ ਅਸੀਂ ਦੁਬਾਰਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਇਹ ਅਸੀਂ ਉਸ ਤੋਂ ਇਹ ਝੋਲੀ ਵਿੱਚ ਦਾਤਾਂ ਹੀ ਮੰਗਦੇ ਆ ਕਿ ਸਾਡੇ ਪਿੰਡ ਨੂੰ ਜਿਹੜੀਆਂ ਵਾ ਉਹ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ, ਸਤਿਕਾਰਯੋਗ ਭੈਣਾਂ ਮਾਤਾਵਾਂ ਜਿਹੜੀਆਂ ਸਭਨਾਂ ਨੂੰ ਇਸ ਦੇ ਵਿੱਚ ਲਾਇਆ ਜਾਵੇ ਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਤੇ ਆਪਣੇ ਦਰ ਘਰ ਦੀਆਂ ਜਿਹੜੀਆਂ ਖੁਸ਼ੀਆਂ ਦਿੱਤੀਆਂ ਜਾਣ।
ਹੂੰ
ਇਹ ਗੋਪੀ ਵੀਰ ਹੈ, ਇਹਦਾ ਬੜਾ ਵੱਡਾ ਉਪਰਾਲਾ ਹੈ।
ਹੂੰ
ਇਹ ਇਹਨਾਂ ਦੇ ਘਰ ਦੇ ਵਿੱਚ ਆਪਾਂ ਜਿਹੜਾ ਲੰਗਰ ਪਕਾ ਰਹੇ ਹਾਂ।
ਠੀਕ ਹੈ। ਇਹ ਵੀਰ ਜੀ ਆਪਣਾ ਹਰ ਸਾਲ ਹੀ ਹੈ ਇੱਥੇ ਜਿਹੜਾ ਪ੍ਰੋਗਰਾਮ, ਕਿੰਨੇ ਸਾਲ ਹੋ ਗਏ?
ਹਾਂ, ਪਿਛਲੇ 4 ਸਾਲ ਤੋਂ ਜੀ।
ਇੱਧਰ ਆ ਜਾਓ, ਇੱਧਰ ਸਾਹਮਣੇ ਜੀ।
ਉਹ ਅੰਦਰ ਪੈਕ ਕਰਨ ਦੇ ਸੀ।
ਜੀ। ਇਹ ਮੈਂ ਕਿਹਾ ਜੀ ਕਿ ਕਿੰਨੇ ਸਾਲ ਤੋਂ ਇਹ ਸੇਵਾ ਜਿਹੜੀ ਹੈਗੀ ਇੱਥੇ ਚੱਲ ਰਹੀ?
4 ਸਾਲ ਤੋਂ ਜੀ, ਪਿਛਲੇ 4 ਸਾਲ ਤੋਂ ਕਰ ਰਹੇ, ਚੌਥਾ ਲੰਗਰ ਹੈ ਰੋਜ਼।
4 ਸਾਲ। ਠੀਕ ਹੈ, ਇਹ ਚੌਥਾ ਲੰਗਰ ਹੈਗਾ ਜੀ।
ਚੌਥਾ ਲੰਗਰ ਜੀ।
ਠੀਕ ਹੈ। ਤੇ ਇੱਕ ਦੇਖੋ ਆਪਣੇ ਤੌਰ ਦੇ ਉੱਤੇ ਦੇਖੀਏ ਤਾਂ ਇੱਕ ਬੜੀ ਸੋਹਣੀ ਤਸਵੀਰ ਲੱਗੀ, ਪੂਰਾ ਪਿੰਡ ਕਹਿ ਸਕਦੇ ਹਾਂ ਅਸੀਂ, ਇੰਨਾ ਵਧੀਆ ਪਿਆਰ ਸਾਰੇ ਪਿੰਡ ਦੇ ਵਿੱਚ, ਪਿਆਰ, ਏਕਤਾ, ਇਤਫਾਕ ਜਿਹੜਾ ਹੈਗਾ।
ਪੂਰਾ ਪੂਰਾ ਜੀ।
ਅਸੀਂ ਹਮੇਸ਼ਾ ਪ੍ਰਮਾਤਮਾ ਕੋਲ ਜਦੋਂ ਅਰਦਾਸ ਕਰਦੇ ਹਾਂ ਤੇ ਇਹੋ ਮੰਗਦੇ ਹਾਂ ਕਿ ਪ੍ਰਮਾਤਮਾ ਸਾਡੇ ਘਰ 'ਚ ਖੁਸ਼ੀ ਦੇ, ਔਰ ਖੁਸ਼ੀ ਇਸ ਤੋਂ ਵੱਡੀ ਮੇਰੇ ਖਿਆਲ ਨਾਲ ਸਾਨੂੰ ਆਪ ਦੇਖ ਕੇ ਇੰਨਾ ਵਧੀਆ ਲੱਗਿਆ। ਪਹਿਲੀ ਵਾਰ ਇੰਨੇ ਸੋਹਣੇ ਦਰਸ਼ਨ ਸਾਰੀ ਸੰਗਤ ਹੋਵੇ ਔਰ ਇੰਨੇ ਪਿਆਰ ਦੇ ਨਾਲ ਸਾਰੇ ਸੇਵਾ ਕਰ ਰਹੇ ਹੋਣ ਇੱਕ ਘਰ ਦੇ ਵਿੱਚ, ਇਹ ਅਨੋਖੀ ਤਸਵੀਰ ਹੈਗੀ ਮੇਰੇ ਖਿਆਲ ਨਾਲ
ਇਹ ਸਭ ਗੁਰੂ ਰਾਮਦਾਸ ਦੀ ਰਹਿਮਤ ਨਾਲ ਹੀ ਇਹ ਨਗਰ ਤੇ ਬੜੀ ਗੁਰੂ ਰਾਮਦਾਸ ਦੀ ਰਹਿਮਤ ਆ ਕਿ ਇਸ ਨਗਰ ਚੋਂ ਸਵੇਰੇ ਵੀ ਸੰਗਤ ਜਾਂਦੀ ਦਰਸ਼ਨਾਂ ਲਈ, ਸੇਵਾ ਲਈ, ਐਤਵਾਰ ਵੀ ਗੱਡੀ ਜਾਂਦੀ ਉੱਥੇ ਸੇਵਾ ਲਈ। ਮਤਲਬ ਬਹੁਤ ਕਿਰਪਾ ਗੁਰੂ ਰਾਮਦਾਸ ਦੀ ਕਿ ਰੋਜ਼ਾਨਾ ਜਾਂਦੀ ਸੰਗਤ ਜੀ, ਹਫ਼ਤੇ ਬਾਅਦ ਵੀ ਜਾਂਦੀ ਹੈ, ਬਾਕੀ ਨੌਜਵਾਨ ਰੋਜ਼ਾਨਾ ਜਾਂਦੇ ਸਵੇਰੇ।
ਇਹ। ਰੋਜ਼ਾਨਾ ਜਾਂਦੇ ਤੁਸੀਂ ਉੱਥੇ ਲੰਗਰ ਦੀ ਸੇਵਾ ਜੀ?
ਉੱਥੇ ਲੰਗਰ ਦੀ ਸੇਵਾ ਕਰਦੇ ਭੱਠੀਆਂ ਦੇ ਜੀ, ਲੰਗਰ ਦੀ ਸੇਵਾ ਕਰਕੇ ਫਿਰ ਦਾਲਾਂ ਕੱਢ ਕੇ ਦੂਸਰੀਆਂ ਦਾਲਾਂ ਪਾ ਕੇ ਫਿਰ ਆਉਂਦੇ ਜੀ।
ਅੱਛਾ ਗੋਪੀ ਵੀਰ, ਇੱਕ ਗੱਲ ਹੋਰ ਹੈਗੀ ਆ ਕਿ ਅੱਜ ਨਾ ਨੌਜਵਾਨ ਪੀੜ੍ਹੀ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੂੰ ਵੱਖਰੇ ਢੰਗ ਦੇ ਨਾਲ ਪੇਸ਼ ਕੀਤਾ ਜਾਂਦਾ ਕਿ ਇਸ ਤਰ੍ਹਾਂ ਹੋ ਗਿਆ, ਨਸ਼ੇ ਨੂੰ ਲੈ ਕੇ ਬੜਾ ਨਾਮ ਲਿਆ ਜਾਂਦਾ ਕਿ ਬਦਨਾਮ ਹੋ ਗਿਆ, ਲੇਕਿਨ ਜਿੱਥੇ ਗੁਰੂ ਸਾਹਿਬ ਦੇ ਨਾਲ ਸੰਗਤ ਜੁੜ ਜਾਂਦੀ ਹੈ ਜਾਂ ਨੌਜਵਾਨ ਜੁੜ ਜਾਂਦੇ ਆ ਤਾਂ ਉੱਥੇ ਤਸਵੀਰ ਇਸ ਤਰ੍ਹਾਂ ਦੀ ਵੀ ਹੋ ਸਕਦੀ ਹੈ। ਇੱਕ ਸੁਨੇਹਾ ਪੰਜਾਬ ਵਾਸਤੇ ਵੀ ਹੈਗਾ।
ਬਿਲਕੁਲ ਜੀ, ਜਿਹੜੇ ਨੌਜਵਾਨ ਨਾਲ ਜੁੜੇ ਆ ਇਹਨਾਂ ਕੁਰਹਿਤਾਂ ਤੋਂ ਬੜੇ ਦੂਰ ਆ, ਬੜੀ ਗੁਰੂ ਰਾਮਦਾਸ ਦੀ ਕਿਰਪਾ ਜੀ ਤੇ ਬੜੀ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਨਾਲ ਨੌਜਵਾਨ ਤੁਰਦੇ ਆ ਤੇ ਉਹ ਮਤਲਬ ਸੇਵਾ ਕਰਦੇ ਆ।
ਤੇ ਨੌਜਵਾਨਾਂ ਦਾ ਬੜਾ ਵੱਡਾ ਉਪਰਾਲਾ ਵਾ, ਸਾਰੇ ਨੌਜਵਾਨ ਜਾਂਦੇ ਆ। ਚਲੋ ਗੁਰੂ ਰਾਮਦਾਸ ਦੀ ਕਿਰਪਾ ਵਾ ਕਿ ਇਹਨਾਂ ਚੀਜ਼ਾਂ ਤੋਂ ਬਚੇ ਆ। ਬਾਕੀ ਮਹਾਰਾਜ ਏਦਾਂ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਣ ਤੇ ਨੌਜਵਾਨਾਂ ਦੀ ਚੜ੍ਹਦੀ ਕਲਾ ਰਵੇ। ਬਾਕੀ ਸਾਰਾ ਇਹ ਉਪਰਾਲਾ ਪਿੰਡ ਦੇ ਸਾਰੇ ਦੇ ਸਹਿਯੋਗ ਨਾਲ ਹੀ ਆ, ਇਕੱਲਾ ਤੇ ਕੋਈ ਵੀ ਕੁਛ ਨਹੀਂ ਕਰਦਾ, ਸਾਰਿਆਂ ਦਾ ਸਹਿਯੋਗ ਆ। ਬੀਬੀਆਂ ਦਾ ਬੜਾ ਵੱਡਾ ਸਹਿਯੋਗ ਆ। ਇੱਥੋਂ ਬੀਬੀਆਂ ਸਿਰੇ ਦਰਸ਼ਨਾਂ ਲਈ ਜਾਂਦੀਆਂ, ਉਹ ਡੇਲੀ ਭੈਣਾਂ ਸਾਡੀਆਂ ਮਾਵਾਂ ਉਹ ਵੀ ਦਰਸ਼ਨਾਂ ਲਈ ਜਾਂਦੀਆਂ, ਹੁਣ ਸੇਵਾ ਕਰ ਰਹੀਆਂ। ਐਤਵਾਰ ਬਾਬੇ ਸ਼ਹੀਦਾਂ ਲੰਗਰ ਜਾਂਦਾ, ਉੱਥੇ ਵੀ ਬੀਬੀਆਂ ਏਦਾਂ ਹੀ ਸੇਵਾ ਕਰਦੀਆਂ ਜੀ, ਹਰ ਐਤਵਾਰ ਜਾਂਦਾ।
ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਗੁਰੂ ਮਹਾਰਾਜ ਜੀ ਅੱਗੇ ਵੀ ਅਰਦਾਸ ਕਰਨੀ ਹੈ ਕਿ ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ, ਮਾਇਆ ਮੋਹ ਭਰਮ ਤੈ ਭੂਲੇ, ਸੁਖ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਮਹਾਰਾਜ ਮਿਹਰ ਕਰਨ, ਇਸੇ ਤਰ੍ਹਾਂ ਹੀ ਸਾਡੇ ਨਗਰ ਨੂੰ ਪਿਆਰ ਇਤਫਾਕ ਚੜ੍ਹਦੀ ਕਲਾ ਦੇ ਨਾਲ ਆਪ ਸੇਵਾਵਾਂ ਲੈ ਲੈਣ। ਇੰਨੀ ਬੇਨਤੀ। ਹੁਣ ਸਰਪੰਚ ਸਾਹਿਬ ਹੋਣਾਂ ਨਾਲ ਦੋ ਬਚਨ ਤੁਸੀਂ ਕਰੋ।
ਸਰਪੰਚ ਸਾਹਿਬ ਮੇਰੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਪਹਿਲਾਂ ਤੇ ਇੱਕ ਬਹੁਤ ਸੋਹਣੀ ਤਸਵੀਰ ਪਿੰਡ ਛੱਜਲਵੱਡੀ ਦੀ ਔਰ ਇੰਨਾ ਪਿਆਰ ਸੰਗਤ ਦਾ ਆਪਸ ਦੇ ਵਿੱਚ ਔਰ ਇੰਨੀ ਵਧੀਆ ਸੇਵਾ, ਔਰ ਇਹ ਮਾਲਕ ਆਪ ਲੈਂਦੇ ਨੇ ਜਦੋਂ ਸਾਲ ਬਾਅਦ, ਜਿੱਦਾਂ ਤੁਸੀਂ ਕਹਿੰਦੇ ਹੋ। ਸ਼ੁਰੂਆਤ ਕਿਸ ਤਰ੍ਹਾਂ ਹੋਈ ਹੈ?
ਆ ਨੌਜਵਾਨ ਸਾਡੇ ਪਿੰਡ ਦੇ
ਬਬਲਾ ਜੀ,
ਬਲਿਹਾਰ ਸਿੰਘ, ਗੁਰਪ੍ਰੀਤ ਸਿੰਘ, ਬਾਬਾ ਜੀ ਸਾਡੇ ਅਵਤਾਰ ਸਿੰਘ ਜੀ, ਇਹਨਾਂ ਨੇ, ਅਨੇਕ ਸਿੰਘ ਨੇ, ਮੈਂ ਕਿਹਦਾ ਕਿਹਦਾ ਨਾਂ ਲਵਾਂ ਮੁੰਡੇ
ਬਾਬਾ ਇਹਨਾਂ ਦੀ
ਕੀ ਮੈਂ ਦੱਸ, ਮਤਲਬ ਗੱਲ ਕਰਨ ਤੋਂ ਪਰੇ ਆ, ਮੈਂ ਦੱਸ ਨਹੀਂ ਸਕਦਾ, ਮੇਰਾ ਮਨ ਭਰ ਆਇਆ।
ਫਿਰ ਵੀ ਥੋੜਾ ਜਿਹਾ ਕਿ ਸੰਗਤ ਦਾ ਦੇਖੋ ਇੰਨਾ ਸੋਹਣਾ ਜਿਹੜਾ ਪ੍ਰਬੰਧ ਹੈ ਨਾ ਔਰ ਇੰਨਾ ਸੋਹਣਾ ਪਿਆਰ ਜਿਹੜਾ ਵਾ, ਉਹ ਦੇਖ ਕੇ ਹਰੇਕ ਦੀ ਰੂਹ ਖੁਸ਼ ਹੁੰਦੀ ਆ।
ਇਹਨਾਂ ਦੀ ਵੀ ਬੜੀ
ਔਰ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈਗੀ,
ਗੁਰੂ ਰਾਮਦਾਸ ਮਹਾਰਾਜ ਦਾ ਜੁੜੇ ਹੋਣ ਕਰਕੇ ਜਿਹੜੀ ਗੱਲ ਆ ਨਾ, ਉਸੇ ਆਦਮੀ ਕੋਲ ਨਹੀਂ ਹੋ ਸਕਦੀ ਜਿਹੜਾ ਜੁੜਿਆ ਹੋਵੇ। ਇਹ ਡੇਲੀ ਸੇਵਾ ਰਾਤ ਨੂੰ 12 ਵਜੇ ਜਿਹੜੀ ਧੁਆਈ ਹੁੰਦੀ ਅੰਦਰ ਗੁਰੂ ਰਾਮਦਾਸ ਮਹਾਰਾਜ ਦੇ, ਸਰਪੰਚ ਸਾਹਿਬ ਹੋਣੀ ਵੀ ਜਾਂਦੇ ਆ। ਇਸ ਕਰਕੇ ਜਿਹੜਾ ਜੁੜਿਆ ਬੰਦਾ ਨਾ, ਉਹ ਜਿਹੜੀ ਆਟੋਮੈਟਿਕ ਆ ਉਹਨੂੰ ਅੰਦਰੋਂ ਮਨ ਜਿਹੜਾ ਉਹ ਭਰਦਾ, ਕਿਉਂਕਿ ਇਹ ਮਹਾਰਾਜ ਦੀਆਂ ਖੁਸ਼ੀਆਂ ਦੇਖ ਕੇ ਗੱਲ ਜਿਹੜੀ ਕਰਨੀ ਉਹ ਬੜੀ ਮੁਸ਼ਕਲ ਹੈ। ਇਸ ਕਰਕੇ ਮਹਾਰਾਜ ਕਿਰਪਾ ਕਰਨ, ਉਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਰੱਖਣ ਤੇ ਇਸੇ ਤਰ੍ਹਾਂ ਹੀ ਹਰ ਨਗਰ ਦੇ ਵਿੱਚ ਅਸੀਂ ਤੇ ਆਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਮਹਾਰਾਜ ਆਪਣੀ ਜਿਹੜੀ ਬਰਕਤ ਆ ਉਹ ਰਹਿਮਤ ਦਾ ਹੱਥ ਰੱਖਣ, ਕਿਉਂਕਿ ਬੜਾ ਵੱਡਾ ਦਰ ਆ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ।
ਔਰ ਇੱਕ ਚੀਜ਼ ਇੱਥੇ ਸਾਫ਼ ਕਰ ਦਈਏ ਕਿ ਇੱਕ ਵਿਲੱਖਣ ਤੇ ਸੋਹਣੀ ਤਸਵੀਰ ਔਰ ਪ੍ਰਮਾਤਮਾ ਦੀ ਦਇਆ ਕਿਰਪਾ ਦੀ ਗੱਲ ਕਰਦੇ ਹਾਂ ਇਸ ਪਿੰਡ ਦੇ ਉੱਤੇ। ਇਸ ਸੋਹਣੀਆਂ ਤਸਵੀਰਾਂ ਨਾਲ ਹੀ ਇੱਕ ਸੁਨੇਹਾ ਜਿਹੜਾ ਹੈਗਾ ਪੰਜਾਬ ਦੇ ਲਈ ਹੈਗਾ ਕਿ ਜਿੱਥੇ ਪਿੰਡ ਦੇ ਵਿੱਚ ਏਕਤਾ ਹੋਵੇ, ਜਿੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਇੱਕ ਜਗ੍ਹਾ ਬਹਿ ਕੇ ਸੇਵਾ ਕਰਦੇ ਹੋਣ ਔਰ ਇੱਕ ਜਗ੍ਹਾ ਬਹਿ ਕੇ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਹੋਣ, ਤਾਂ ਕਿਉਂ ਨਾ ਉਹ ਪਿੰਡ ਤਰੱਕੀ ਕਰੇਗਾ, ਕਿਉਂ ਨਾ ਉੱਥੋਂ ਦੇ ਲੋਕ ਖੁਸ਼ ਰਹਿਣਗੇ, ਕਿਉਂ ਨਾ ਪ੍ਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇਗਾ। ਤਾਂ ਬਹੁਤ ਸੋਹਣੀਆਂ ਤਸਵੀਰਾਂ, ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ Parkash purv ਹੈ ਔਰ ਦੇਸ਼ ਦੁਨੀਆ ਦੇ ਵਿੱਚ ਭਾਰੀ ਉਤਸ਼ਾਹ ਹੈਗਾ ਔਰ ਉਸ ਉਤਸ਼ਾਹ ਦੇ ਦਰਮਿਆਨ ਇਹ ਇੱਕ ਸੋਹਣੀ ਤਸਵੀਰ ਜਿਹੜੀ ਸਾਨੂੰ ਪਤਾ ਲੱਗੀ ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਇੱਥੇ ਇਸ ਨਗਰ ਦੇ ਵਿੱਚ ਆਣ ਕੇ ਇੱਥੋਂ ਦੇ ਸੰਗਤ ਦੇ ਦਰਸ਼ਨ ਜਿਹੜੇ ਹੈਗੇ ਸਾਡੇ ਵੱਲੋਂ ਕੀਤੇ ਜਾ ਸਕਣ।